ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 12 ਪਉ ਨੂੰ ਫੇਰ ਛੋਟੇ ਸਾਹਿਬ ਜਦਿਆਂ ਨੂੰ ਸੂਬੇ ਸਰਾਂਧੀ ਕਚਹਿਰੀ ਉੱਚ ਪੇਸ਼ ਕੀਤਾ ਗਿਆ ਹੈ ਅੱਜ ਇਹਨਾਂ ਨੇ ਮੇਨ ਦਰਵਾਜ਼ਾ ਜਿਹੜਾ ਉਹ ਬੰਦ ਕਰ ਦਿੱਤਾ ਜਦੋਂ ਉੱਥੇ ਸਾਹਿਬ ਜਦਿਆਂ ਪਹੁੰਚੇ ਨੇ ਉਹਨਾਂ ਦੇਖਿਆ ਕਿ ਉਸੇ ਟਮ ਸਮਝ ਗਏ ਹਨ ਕਿ ਸਾਡੇ ਦਾਦਾ ਪਿਤਾ ਨੇ ਆਪਣਾ ਸੀਸ ਕਟਾ ਦਿੱਤਾ ਸੀ ਪਰ ਚੁਕਾਇਆ ਨਹੀਂ ਸੀ ਤੇ ਅਸੀਂ ਇਹਨਾਂ ਨੂੰ ਸੀਸ ਨਹੀਂ ਚੁਕਾਵਾਂਗੇ ਕਹਿੰਦੇ ਉਹਨਾਂ ਨੇ ਪਹਿਲਾਂ ਆਪਣੇ ਜੋੜੇ ਵਾਲੇ ਪੈਰ ਜਿਹੜੇ ਨੇ ਅੱਗੇ ਕੱਢੇ ਨੇ ਫਿਰ ਕਹਿੰਦੇ ਉਹ ਆਪ ਜਿਹੜੇ ਨੇ ਅੱਗੇ ਗਏ ਨੇ ਜਾ ਕੇ ਸੂਬਾ ਸਰਾਂਧੀ ਕਚਹਿਰੀ ਵਿੱਚ ਜਿਹੜੀ ਆ ਫਤਿਹ ਬਲਾਈ ਹੈ ਬੱਚਿਆਂ ਨੂੰ ਫਿਰ ਲਾਲਚ ਦਿੱਤੇ ਗਏ ਨੇ ਪਰ ਬੱਚੇ ਕਿਸੇ ਵੀ ਲਾਲਚ ਵਿੱਚ ਨਹੀਂ ਆਏ ਕਿਸੇ ਇਹਨਾਂ ਦੀ ਲਾਲਚੀ ਇਹ ਨਹੀਂ ਮੰਨੀ ਹੈ ਸੂਬਾ ਸਰਾਂਦੇ ਨੇ ਬੱਚਿਆਂ ਨੂੰ ਛੱਟਣਾ ਵੀ ਚਾਹੁੰਦਾ ਸੀ ਪਰ ਕੋਲ ਬੈਠਾ ਸੁਚਾ ਆਨੰਦ ਕਹਿਣ ਲੱਗਾ ਕਿ ਇਹਨਾਂ ਬੱਚੇ ਜਿਹੜੇ ਨੇ ਇਹ ਛੱਡਣ ਵਾਲੇ ਨਹੀਂ ਹਨ ਸੱਪ ਦੇ ਬੱਚੇ ਸਪੋਲੀਏ ਬਣਦੇ ਹਨ ਕਹਿੰਦੇ ਸੁਚਾਨੰਦ ਕਹਿਣ ਲੱਗਾ ਬੱਚਿਓ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤੁਸੀਂ ਕੀ ਕਰੋਗੇ ਤਾਂ ਬੱਚਿਆਂ ਨੇ ਜਿਹੜਾ ਸੀ ਅੱਗੋਂ ਜ਼ੋਰ ਦੀ ਜਵਾਬ ਦਿੱਤਾ ਕਹਿਣ ਲੱਗੇ ਅਸੀਂ ਜੰਗਲਾਂ ਜਾਵਾਂਗੇ ਸੇ ਇਕੱਠੇ ਕਰਾਂਗੇ ਜ਼ੁਲਮ ਦਾ ਨਾਸ ਕਰਾਂਗੇ ਜ਼ੁਲਮ ਦਾ ਟੱਕਰਾ ਕਰਾਂਗੇ ਗੁਰੂ ਪਿਆਰਿਓ ਇਹ ਜਿਹੜੇ ਸੀ ਕਹਿਣ ਲੱਗੇ ਸ਼ੇਰ ਮੁਹੰਮਦ ਮਲੇਰ ਕੋਟਲੇ ਨੂੰ ਕਹਿੰਦੇ ਕਿ ਇਹ ਬੱਚੇ ਤੇਰੇ ਹੱਲੇ ਕਰਦਨੇ ਆ ਕਿਉਂਕਿ ਤੇਰੇ ਭਰਾ ਨੂੰ ਇਹਨਾਂ ਦੇ ਪਿਤਾ ਨੇ ਜਿਹੜਾ ਸੀ ਉਹ ਮਾਰਿਆ ਸੀ ਤੂੰ ਆਪਣਾ ਬਦਲਾ ਲੈ ਲੈ ਤਾਂ ਇਹ ਸ਼ੇਰ ਮੁਹੰਮਦ ਨੇ ਹਾਂ ਦਾ ਨਾਰਾ ਮਾਰਿਆ ਕਹਿਣ ਲੱਗਾ ਨਹੀਂ ਇਹ ਬੱਚੇ ਨੇ ਤੇ ਬੱਚਿਆਂ ਤੋਂ ਬਦਲਾ ਨਹੀਂ ਲਿਆ ਜਾ ਸਕਦਾ ਹੈ ਇਹਨਾਂ ਬੱਚਿਆਂ ਨੂੰ ਛੱਡਿਆ ਜਾਵੇ ਗੁਰੂ ਪਿਆਰਿਓ ਆਖਰ ਜਿਹੜਾ ਸੀ ਫਿਰ ਕਾਜ਼ੀ ਨੇ ਫਤਵਾ ਜਾਰੀ ਕਰ ਦਿੱਤਾ ਕਿ ਇਹਨਾਂ ਨੂੰ ਨੀਅ ਵਿੱਚ ਚਣ ਕੇ ਜਿਹੜਾ ਉਸਤ ਕੀਤਾ ਜਾਵੇ ਕਚੇਰੀ ਦੀ ਸਮਾਪਤੀ ਹੋਈ ਤੇ ਬੱਚੇ ਨੇ ਜਿਹੜੇ ਫਿਰ ਮਾਤਾ ਗੁਜਰ ਕਾਲਜੀ ਕੋਲ ਠੰਡੇ ਬੁਰਜੋ ਜਿਹੜੇ ਨੇ ਪੇਜ ਦਿੱਤੇ ਨੇ 12 ਪੂਨ ਵੀ ਮਾਤਾ ਗੁਜਰਕਾਰ ਤੇ ਛੋਟੇ ਸਹਿਬਜ਼ਾਦੇ ਜਿਹੜੇ ਨੇ ਇਹਨਾਂ ਨੇ ਠੰਡੇ ਬੁਰਜ ਦੇ ਜਿਹੜੀ ਰਾਤ ਉਹ guzari ਹੈ ਗੁਰੂਆਂ ਪਿਆਰਿਓ ਇੱਥੇ ਮੋਤੀ ਮਹਿਰਾ ਜਿਹੜਾ ਇਹਨਾਂ ਦੀ ਦੁਤਰੀ ਸੇਵਾ ਕਰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ